ਕल्याण ਮਹੱਲਾ ਚੌਥਾ ਅਸ਼ਟਪਦੀਆ ੴ ਓੰਕਾਰ ਸਤਿਗੁਰ ਪ੍ਰਸਾਦਿ ਰਾਮਾ ਰਮ ਰਾਮੋ ਸੁਨ ਮਨ ਭੀਜੈ ਹਰ ਹਰ ਨਾਮ ਅੰਮ੍ਰਿਤ ਰਸ ਮੀਠਾ ਗੁਰਮਤ ਸਹਜੇ ਪੀਜੈ ਰਹਾਉ ਕਾਸ਼ਟ ਮਹਿ ਜਿਉ ਹੈ ਬੈਸੰਤਰ ਮਤ ਸੰਯਮ ਕਾੜ ਕਢੀਜੈ ਰਾਮ ਨਾਮ ਹੈ ਜੋਤ ਸਬਾਈ ਤਤ ਗੁਰਮਤ ਕਾੜ ਲੀਜੈ 9 ਦਰਵਾਜ ਨਵੇਂ ਦਰ ਫੀਕੇ ਰਸ ਅੰਮ੍ਰਿਤ 10ਵੇਂ ਚੁਈਜੈ ਕਿਰਪਾ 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 ਕਰ ਪਿਆਰੇ ਗੁਰ ਸ਼ਬਦੀ ਹਰ ਰਸ ਪੀਜੈ ਕਾਇਆ ਨਗਰ ਨਗਰ ਹੈ ਨੀਕੋ ਵਿੱਚ ਸੌਦਾ ਹਰ ਰਸ ਕੀਜੈ ਰਤਨ ਲਾਲ ਅਮੋਲ ਅਮੋਲਕ ਸਤਗੁਰ ਸੇਵਾਲੀਜੈ ਸਤਗੁਰ ਅਗਮ ਅਗਮ ਹੈ ਠਾਕੁਰ ਭਰ ਸਾਗਰ ਭਗਤ ਕਰੀਜੈ ਕਿਰਪਾ ਕਿਰਪਾ ਕਰ ਦੀਨ ਹਮ ਸਾਰਿੰਗ ਇਕ ਬੂੰਦ ਨਾਮ ਮੁਖ ਦੀਜੈ ਲਾਲਨ ਲਾਲ ਲਾਲ ਹੈ ਰੰਗਨ ਮਨ ਰੰਗਨ ਕੋ ਗੁਰ ਦੀਜੈ ਰਾਮ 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 ਰੰਗ ਰਾਤੇ ਰਸ ਰਸ ਕ ਗਟ ਕ ਨਿਤ ਪੀਜੈ ਵਸੁਧਾ ਸप्त ਦੀਪ ਹੈ ਸਾਗਰ ਕਡ ਕੰਚਨ ਕਾੜ ਤਰੀਜੈ ਮੇਰੇ ਠਾਕੁਰ ਕੇ ਜਨ ਇਨਹੋ ਨਾ ਬਾਣਛੈ ਹਰ ਮੰਗ ਹੈ ਹਰ ਰਸ ਦੀਜੈ ਸਾਕਤ ਨਰ ਪ੍ਰਾਣੀ ਸਦ ਭੁਖੇ ਨਿਤ ਭੁਖਨ ਭੂਖ ਕਰੀਜੈ ਤਾਵਤ ਤਾਏ ਤਾਵਹਿ ਪ੍ਰੀਤ ਮਾਇਆ ਲਖ ਕੋਸਨ ਕੋ ਬੇਥ ਦੀਜੈ ਹਰ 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 ਜਨ ਊਤਮ ਕਿਆ ਉਪਮਾ ਤਿਨ ਦੀਜੈ ਰਾਮ ਨਾਮ ਤੁਲ ਔਰ ਨਾ ਉਪਮਾ ਜਨ ਨਾਨਕ ਕਿਰਪਾ ਕਰੀਜੈ ਕਲਿਆਣ ਮਹੱਲਾ ਚੌਥਾ RAM ਗੁਰ ਪਾਰਸ ਪਰਸ ਕਿਰੀਜੈ ਹਮ ਨਿਰਗੁਣੀ ਮਨੂਰ ਅਤ ਫੀਕੇ ਮਿਲ ਸਤ ਗੁਰ ਪਾਰਸ ਕੀਜੈ ਰਹਾਉ ਸੁਰਗ ਮੁਕਤ ਬੈਕੁੰਥ ਸਭ ਬਾਂਚਹਿ ਨਿਤ ਆਸਾ ਆਸ ਕਿਰੀਜੈ ਹਰ ਦਰਸ਼ਨ ਕੇ ਜਨ ਮੁਕਤ ਨਾ ਮੰਗਹਿ ਮਿਲ ਦਰਸ਼ਨ ਤ੍ਰਿਪਤ ਮਨ ਧੀਜੈ ਮਾਇਆ ਮੋਹ ਸਬਲ ਹੈ ਭਾਰੀ ਮੋਹ ਕਾਲਖ ਦਾਗ ਲਗੀਜੈ ਮੇਰੇ ਠਾਕੁਰ ਕੇ ਜਨ ਅਲਿਪਤ ਹੈ ਮੁਕਤੇ ਜਿਉ ਮਰਗਾਈ ਪੰਕ ਨਾ ਭੀਜੈ ਚੰਦਨ ਵਾਸ ਪੁਯੰਗਮ ਵੇੜੀ ਕਿਵ ਮਿਲੀਐ ਚੰਦਨ ਲੀਜੈ ਕਾੜ ਖੜਗ ਗੁਰ ਗਿਆਨ ਕਰਾਰਾ ਬਿਖ ਛੇਦ ਛੇਦ ਰਸ ਪੀਜੈ ਆਨ ਆਨ ਸਮਦਾ ਬਹੁ ਕੀਨੀ ਪਾਲਬੈ ਸੰਤਰ ਪਸਮ ਕਰੀਜੈ ਮਹਾ ਉਗਰ ਪਾਪ ਸਾਖਤ ਨਰਕੀਨੇ ਮਿਲ ਸਾਧੂ ਲੂਕੀ ਦੀਜੈ ਸਾਧੂ ਸਾਦ ਸਾਦ ਜਨਨੀਕੇ ਜਿਨੇ ਅੰਤਰ ਨਾਮ ਤਰੀਜੈ ਪਰਸਨ ਪਰਸ ਭਏ ਸਾਧੂ ਜਨ ਜਨ ਹਰ ਭਗਵਾਨ ਦੇਖੀਜੈ ਸਾਖਤ ਸੂਤ ਬਹੁ ਗੁਰਜੀ ਭਰਿਆ ਕਿਉ ਕਰ ਤਾਨ ਤਨੀਜੈ ਤੰਤ ਸੁਤੇ ਕਿਸ ਨਿਕ ਸੈ ਨਾਹੀ ਸਾਖਤ ਸੰਗ ਨਾ ਕੀਜੈ ਸਤਿਗੁਰ ਸਾਧ ਸੰਗਤ ਹੈ ਨੀਕੀ ਮਿਲ ਸੰਗਤ RAM ਰਵੀਜੈ ਅੰਤਰ ਰਤਨ ਜਿਵੇਂ ਹਰ ਮਾਨਕ ਗੁਰ ਕਿਰਪਾ ਤੇ ਲੀਜੈ ਮੇਰਾ ਠਾਕੁਰ ਵੱਡਾ ਵੱਡਾ ਹੈ ਸੁਆਮੀ ਹਮ ਕਿਉ ਕਰ ਮਿਲਹਿ ਮਲੀਜੈ ਨਾਨਕ ਮੇਲ ਮਲਾਏ ਗੁਰ ਪੂਰਾ ਜਨ ਕੋ ਪੂਰਨ ਦੀਜੈ ਕਲਿਆਣ ਮਹੱਲਾ ਚੌਥਾ ਰਾਮਾ ਰਮਰਾਮੋ ਰਾਮ ਰਵੀਜੈ ਸਾਧੂ ਸਾਦ ਸਾਦ ਜਨ ਨੀਕੇ ਮਿਲ ਸਾਧੂ ਹਰ ਰੰਗ ਕੀ ਜੈ ਰਹਾਉ ਜੀ ਜੰਤ ਸਭ ਜਗ ਹੈ ਜੀਤਾ ਮਨ ਡੋਲਤ ਡੋਲ ਕਰੀਜੈ ਕਿਰਪਾ ਕਿਰਪਾ ਕਰ ਸਾਧ ਮਲਾਵਹੁ ਜਗ ਖੰਮਨ ਕੋ ਥਮ ਦੀਜੈ ਬਸੁਦਾ ਤਲੈ ਤਲੈ ਸਭ ਉਪਰ ਮਿਲ ਸਾਧੂ ਚਰਨ ਰੁਲੀਜੈ ਹਤਿ ਉਤਮ ਅਤ ਉਤਮ ਹੋਵੋ ਸਭ ਸਿਖ ਚਰਨ ਤਲ ਦੀਜੈ ਗੁਰਮੁਖ ਜੋਤ ਭਲੀ ਸੇਵਨੀ ਕੀ ਆਨ ਪਾਣੀ ਸਖਤ ਪਰੀਜੈ ਮੈਨ ਦੰਤ ਨਿਕ세 ਗੁਰਬਚਨੀ ਸਾਰ ਚਬ ਚਬ ਹਰ ਰਸ ਪੀਜੈ ਰਾਮ ਨਾਮ ਅਨਗਰਹ ਬਹੁ ਕੀਆ ਗੁਰ ਸਾਧੂ ਪੁਰਖ ਮਲੀਜੈ ਗੁਣ ਰਾਮ ਨਾਮ ਵਿਸਥੀਰਨ ਕੀਏ ਹਰ ਸਗਲ ਭਵਨ ਜਸ ਦੀਜੈ ਸਾਧੂ ਸਾਦ ਸਾਦ ਮਨ ਪ੍ਰੀਤਮ ਬਿਨ ਦੇਖੇ ਰਹਿ ਨਾਸ ਕੀਜੈ ਜਿਉਂ ਜਲ ਮੀਨ ਜਲਨ ਜਲ ਪ੍ਰੀਤ ਹੈ ਖਿਨ ਜਲ ਬਿਨ ਫੂਟ ਮਰੀਜੈ ਮਹਾ ਅਭਾਗ ਅਭਾਗ ਹੈ ਜਿਨ ਕੇ ਤਿੰਨ ਸਾਧੂ ਧੂਰ ਨਾ ਪੀਜੈ ਕਿੰਨਾ ਤਿਸਨਾ ਜਲਤ ਜਲਤ ਨਹੀਂ ਬੂਜੈ ਡੰਡ ਧਰਮ ਰਾਏ ਕਾ ਦੀਜੈ ਸਭ ਤੀਰਥ ਵਰਤ ਜਗ ਪੁਨ ਕੀਏ ਹਿਵੈ ਗਾਲ ਗਾਲ ਤਨ ਸੀਜੈ ਅਤੁੱਲਾ ਤੋਲ ਰਾਮ ਨਾਮ ਹੈ ਗੁਰਮਤ ਕੋ ਪੁਜੈ ਨਾ ਤੋਲ ਤਲੀਜੈ ਤਵ ਗੁਣ ਬ੍ਰਹਮ ਬ੍ਰਹਮ ਤੂੰ ਜਾਨਹਿ ਜਨ ਨਾਨਕ ਸਰਨ ਪਰੀਜੈ ਤੂੰ ਜਲ ਨਿਦ ਮੀਨ ਹਮ ਤੇਰੇ ਕ੍ਰਿਪਾ ਸੰਗ ਰਖੀਜੈ ਕਲਿਆਣ ਮਹੱਲਾ ਚੌਥਾ ਰਾਮਾ ਰਮਰਾਮੋ ਪੂਜ ਕਰੀਜੈ ਮਨ ਤਨ ਅਰਪ ਧਰਉ ਸਭ ਆਗੈ ਰਸ ਗੁਰਮਤਿ ਗਿਆਨ ਦਰੜੀਜੈ ਰਹਾਉ ਬ੍ਰਹਮ ਨਾਮ ਗੁਣ ਸਾਖਤ ਰੂਪਰ ਨਿਤ ਚੁਨ ਚੁਨ ਪੂਜ ਕਰੀਜੈ ਆਤਮ ਦੇਉ ਦੇਉ ਹੈ ਆਤਮ ਰਸ ਲਾਗੈ ਪੂਜ ਕਰੀਜੈ ਬਬੇਕ ਬੁੱਧ ਸਭ ਜਗ ਮਹਿ ਨਿਰਮਲ ਵਿਚਰ ਵਿਚਰ ਰਸ ਪੀਜੈ ਗੁਰ ਪ੍ਰਸਾਦ ਪਦਾਰਥ ਪਾਇਆ ਸਤ ਗੁਰ ਕੋ ਇਹੋ ਮਨ ਦੀਜੈ ਨਿਰਮੋਲਕ ਅਤ ਹੀਰੋ ਨੀਕੋ ਹੀਰਾ ਹੀਰ ਬਧੀਜੈ ਮਨ ਮੋਤੀ ਸਾਲ ਹੈ ਗੁਰ ਸ਼ਬਦੀ ਜਿਤ ਹੀਰਾ ਪਰਖ ਲਈਜੈ ਸੰਗਤ ਸੰਤ ਸੰਗ ਲਾਗੀ ਉੱਚੇ ਜੋ ਪੀ ਪਪਲਾਸ ਖਾਏ ਲੀਜੈ ਸਭ ਨਰਮ ਪ੍ਰਾਣੀ ਊਤਮ ਹੋਵੈ RAM ਨਾਮੈ ਬਾਸ ਬਸੀਜੈ ਨਿਰਮਲ ਨਿਰਮਲ ਕਰਮ ਬਹੁ ਕੀਨੇ ਨਿਤ ਸਾਖਾ ਹਰੀ ਜੜੀਜੈ ਧਰਮ ਫੁੱਲ ਫਲ ਗੁਰ ਗਿਆਨ ਦਰੜਾਇ ਬਹਿਕਾਰ ਬਾਸ ਜਗ ਦੀਜੈ ਏਕ ਜੋਤਾ ਏਕੋ ਮਨ ਵਸਿਆ ਸਭ ਬ੍ਰਹਮ ਦ੍ਰਿਸ਼ਟ ਇਕ ਕੀਜੈ आत्मराम सब एकै है पसरे सब चरण तले सिर दीजे नाम बिना नकटे नर देखहु तिन कस कस नाक बडीजे साकित नर अहंकारी कहियै बिन नाम है त्रिग जीवीजे जब लग सास सास मन अंतर तत बेगल शरण परिजे नानक कृपा कृपा कर तारो ਮੈਂ ਸਾਧੂ ਚਰਨ ਪਖੀਜੈ ਕਲਿਆਣ ਮਹੱਲਾ ਚੌਥਾ ਰਾਮ ਮੈਂ ਸਾਧੂ ਚਰਨ ਤਵੀਜੈ ਦਿਲ ਬਿਖਦੈਨ ਹੋਇ ਖਿਨੇ ਅੰਤਰ ਮੇਰੇ ਠਾਕੁਰ ਕਿਰਪਾ ਕੀਜੈ ਰਹਾਉ ਮੰਗਤ ਜਨ ਦੀਨ ਖਰੇ ਦਰ ਠਾਢੇ ਅਤ ਤਰਸਨ ਕੋ ਦਾਨ ਦੀਜੈ ਤਰਾਹੀ ਤਰਾਹੀ ਸਰਨ ਪ੍ਰਭ ਆਈ ਮੋਕੋ ਗੁਰਮਤਿ ਨਾਮ ਦਰੜੀਜੈ ਕਾਮ ਕ੍ਰੋਧ ਨਗਰ ਮਹਿ ਸਬਲਾ ਨਿਤ ਉਠ ਉਠ ਜੂਝ ਕਰੀਜੈ ਅੰਗੀਕਾਰ ਕਰਹੁ ਰਖ ਲੇਵੋ ਗੁਰ ਪੂਰਾ ਕਾੜ ਕਢੀਜੈ ਅੰਤਰ ਅਗਨ ਸਬਲ ਅਤ ਵਿਖਿਆ ਹਿਵ ਸੀਤਲ ਸ਼ਬਦ ਗੁਰ ਦੀਜੈ ਤਨ ਮਨ ਸ਼ਾਂਤ ਹੋਏ ਅਦ்கਾਈ ਰੋਗ ਕਾਟੈ ਸੂਖ ਸਵੀਜੈ ਜਿਉ ਸੂਰਜੇ ਕਿਰਨ ਰਵਿਆ ਸਰਬ ਠਾਈ ਸਭ ਘਟ ਘਟ RAM ਰਵੀਜੈ ਸਾਧੂ ਸਾਧ ਮਿਲੇ ਰਸ ਪਾਵੇ ਤਤ ਨਿਜ ਘਰ ਬੈਠਿਆਂ ਪੀਜੈ ਜਨ ਕੋ ਪ੍ਰੀਤ ਲੱਗੀ ਗੁਰ ਸੇਤੀ ਜਿਉ ਚਕਵੀ ਦੇਖ ਸੂਰੀਜੈ ਨਿਰਖਤ ਨਿਰਖਤ ਰਹਿਣ ਸਭ ਨਿਰਖੀ ਮੁਖ ਕਾਢੈ ਅੰਮ੍ਰਿਤ ਪੀਜੈ ਸਾਖਤ ਸੁਆਨ ਕਹੀਐ ਬਹੁ ਲੋਭੀ ਬਹੁ ਦੁਰਮਤ ਮੈਲ ਪਰੀਜੈ ਆਪਨ ਸਵਾਏ ਕਰਹਿ ਬਹੁ ਬਾਤ ਤਿਨਾ ਕਾ ਵਸਾਹੁ ਕਿਆ ਕੀਜੈ ਸਾਧੂ ਸਾਦ ਸਰਨ ਮਿਲ ਸੰਗਤ ਜਿਤ ਹਰ ਰਸ ਕਾੜ ਕਢੀਜੈ ਪਰਪਕਾਰ ਬੋਲਹਿ ਬਹੁ ਗੁਣੀਆਂ ਮੁਖ ਸੰਤ ਭਗਤ ਹਰ ਦੀਜੈ ਤੂੰ ਅਗਮ ਦਿਆਲ ਦਇਆਪਤ ਦਾਤਾ ਸਭ ਦਇਆ ਧਾਰ ਰਖ ਲੀਜੈ ਸਰਬਜੀ ਜਗ ਜੀਵਨ ਏਕੋ ਨਾਨਕ ਪ੍ਰਤਪਾਲ ਕਰੀਜੈ ਕਲਿਆਣ ਮਹੱਲਾ ਚੌਥਾ